ਅਸੀਂ ਗੁਰੂ ਗੁਰੂ ਛੇਵੇਂ ਪਾਤਸ਼ਾਹ ਦੇ ਹਰਗੋਬਿੰਦ ਸਾਹਿਬ ਦੇ ਪੁਰਾਤਨ ਸਿੰਘ ਹਨ।
ਵਾਹ ਜੀ।
ਗੁਰੂ ਮਹਾਰਾਜ ਨੂੰ ਮੁਸਲਮਾਨ ਪਹਿਲੇ ਕੱਚੇ ਸ਼ਸਤਰ ਬਣਾ ਕੇ ਦਿੰਦੇ ਸੀ।
ਅੱਛਾ ਜੀ, ਪਹਿਲਾਂ ਮੁਸਲਮਾਨ ਕੱਚੇ
ਹਾਂ, ਇਹ ਬਿੱਲਰ ਤੇ ਲਿਖਿਆ ਹੋਇਆ ਹੈ ਇਹਦੇ ਤੇ। ਉਹ ਇਤਿਹਾਸ ਤੁਹਾਨੂੰ ਦੱਸ ਰਿਹਾ ਮੈਂ, ਜਿਹੜਾ ਲਿਖਿਆ ਹੋਇਆ ਹੈ ਪੁਰਾਤਨ ਇਤਿਹਾਸ।
ਠੀਕ ਹੈ। ਹੂੰ। ਜੀ।
ਉਸ ਟਾਈਮ ਦੇ ਵਿੱਚ ਕੱਚੇ ਸ਼ਸਤਰ ਬਣਾ ਕੇ ਦਿੰਦੇ ਸੀ।
ਹੂੰ।
ਉਹ ਜੰਗ ਵੇਲੇ ਨਾ ਮਾੜੇ ਨਿਕਲ ਗਏ ਉਹ।
ਅੱਛਾ।
ਤਾਂ ਉਹਨਾਂ ਨੂੰ ਮੁਗਲ ਫੌਜਾਂ ਨੂੰ, ਮੁਸਲਮਾਨਾਂ ਨੂੰ ਨਾ ਧਮਕੀ ਦੇ ਦਿੱਤੀ ਵੀ ਗੁਰੂ ਸਾਹਿਬ ਨੂੰ ਵਧੀਆ ਸੇ ਵਧੀਆ ਤੁਸੀਂ ਸ਼ਸਤਰ ਨਹੀਂ ਬਣਾ ਕੇ ਦੇਣਾ।
ਜੀ।
ਘਟੀਆ ਸ਼ਸਤਰ ਬਣਾ ਕੇ ਦੇਣਾ ਹੈ।
ਠੀਕ ਹੈ।
ਉਹਨਾਂ ਦੀ ਨੀਤੀ ਵਿੱਚ ਨਾ ਬੇਈਮਾਨੀ ਆ ਗਈ ਉਹਨਾਂ ਦੇ ਵਿੱਚ, ਮਨ ਵਿੱਚ।
ਹੂੰ। ਜੀ।
ਉਹ ਫਿਰ ਵਧੀਆ ਦੁੱਪੜ ਲੋਹੇ ਦੇ ਨਾ ਉਹ ਬਣਾ ਕੇ ਦੇਣ ਲੱਗੇ ਉਹ ਦੁੱਪੜ ਲੋਹੇ ਦੇ।
ਅੱਛਾ ਜੀ।
ਦੁੱਪੜ ਲੋਹਾ ਹੁੰਦਾ ਹੈ।
ਇਹ ਕੀ ਹੁੰਦਾ ਜੀ?
ਉਹ ਦੁੱਪੜ ਲੋਹਾ ਹੁੰਦਾ, ਰੱਦੀ ਲੋਹਾ, ਬਿਲਕੁਲ ਖਰਾਬ ਲੋਹਾ ਬਿਲਕੁਲ।
ਕਿਸੇ ਕੰਮ ਦਾ ਨਹੀਂ ਜਿਹੜਾ।
ਕੋਈ ਕੰਮ ਦਾ ਨਹੀਂ ਹੈ। ਜਿਵੇਂ ਕੱਪੜਾ ਹੁੰਦਾ ਹੈ ਨਾ ਆਪਣਾ ਬੇਕਾਰ ਕੱਪੜਾ, ਬਿਲਕੁਲ ਹੀ ਲੀਰ ਲੀਰ ਹੁੰਦਾ ਹੈ, ਇਸ ਤਰ੍ਹਾਂ ਉਹ ਲੋਹਾ ਹੁੰਦਾ ਸੀ।
ਜੀ। ਹੂੰ।
ਉਹਦਾ ਸ਼ਸਤਰ ਫਿਰ ਬਣਾ ਕੇ ਦਿੱਤਾ, ਉਹ ਜੰਗ ਵੇਲੇ ਉਹ ਜਵਾਬ ਦੇ ਦਿੰਦੀ। ਫਿਰ ਮਹਾਰਾਜ ਨੇ ਛੇਵੇਂ ਪਾਤਸ਼ਾਹ ਨੇ ਆਖਿਆ ਵੀ ਚੜ੍ਹਦੇ ਤਰਫ ਜਾਓ ਤੁਸੀਂ।
ਅੱਛਾ ਜੀ।
ਚੜ੍ਹਦੇ ਤਰਫ ਰਾਜਸਥਾਨ ਹੈ।
ਹੂੰ।
ਉਸ ਰਾਜਸਥਾਨ ਦੇ ਵਿੱਚ ਬੰਜਾਰੇ ਸਿੰਘ ਰਹਿੰਦੇ ਨੇ।
ਬੰਜਾਰੇ ਸਿੰਘ।
ਹਾਂਜੀ, ਬੰਜਾਰੇ ਅਸੀਂ।
ਤੁਸੀਂ ਬੰਜਾਰੇ ਸਿੰਘ।
ਹਾਂਜੀ, ਸਿਕਲੀਗਰ ਸਿਕਲਗਰ ਪਰਿਵਾਰ, ਇਹ ਸਾਨੂੰ ਛੇਵੇਂ ਪਾਤਸ਼ਾਹ ਨੇ ਵਰਦਾਨ ਦਿੱਤਾ ਵੀ ਸਿਕਲਗਰ ਪਰਿਵਾਰ ਸਿੱਖਾਂ ਦਾ ਪਰਿਵਾਰ।
ਠੀਕ ਹੈ ਜੀ।
ਇਹ ਸਿੱਖਾਂ ਦੀ ਸੱਜੀ ਬਾਂਹ ਹੈ।
ਹੂੰ।
ਇਹ ਸਿੱਖਾਂ ਦੀ, ਖਾਲਸੇ ਦੀ ਸੱਜੀ ਬਾਂਹ ਹੈ।